ਵੱਖਰੀ ਕਰਿਓ, ਫਿਰ ਵੀ ਕੱਟ ਕਟੌਤੀ ਵੀ ਕਰਨੀ ਪਈ ਤਾਂ ਫਿਰ ਕਰ ਹੋ ਜਾਊਗੀ, ਹੈ ਨਾ? ਬੋਲਣ ਲੱਗੇ ਜ਼ਬਾਨ ਵੀ ਟਿਕ ਜਾਂਦੀ ਆ। ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਨਗਰ ਤਾਜੇਵਾਲ, ਬਿਲਕੁਲ ਚੌਂਕ ਦੇ ਨਾਲ, ਇਹ ਬੁੰਗਾ ਸਾਹਿਬ ਸਥਾਨ ਦੀ ਆਪਣੀ ਪ੍ਰੋਪਰਟੀ ਆ। ਅੱਠ ਕਨਾਲ ਥਾਂ ਆ, ਜਿਹਦੇ ਵਿੱਚੋਂ ਕੁਛ ਜਗ੍ਹਾ ਵਿੱਚ ਟਿਊਬਵੈੱਲ ਲੱਗਾ ਸਰਕਾਰੀ ਅਤੇ ਕੁਛ ਜਗ੍ਹਾ ਵਿੱਚ ਬੜੇ ਮਹਾਂਪੁਰਸ਼ਾਂ ਸੰਤ ਰਾਮ ਸਿੰਘ ਜੀ ਨੇ ਡੰਗਰ ਹਸਪਤਾਲ ਬਣਾਉਣ ਵਾਸਤੇ ਉਪਰਾਲਾ ਕੀਤਾ ਸੀ, ਪਰ ਸਮੇਂ ਦੇ ਨਾਲ ਉਹ ਸਾਰੀਆਂ ਚੀਜ਼ਾਂ ਅਸੀਂ ਕਾਮਯਾਬ ਨਹੀਂ ਕਰ ਸਕੇ, ਨਹੀਂ ਕਾਮਯਾਬ ਹੋਈਆਂ। ਅਤੇ ਜਿਹੜੀ ਜਗ੍ਹਾ ਜਿੰਨੀ ਆਪਾਂ ਆਲੇ ਦੁਆਲੇ ਦੇਖ ਰਹੇ ਹਾਂ, ਇਹ ਸਾਰਾ ਇੱਕ ਕੂੜੇ ਦਾ ਢੇਰ ਬਣ ਗਿਆ। ਕੂੜਾ ਬਹੁਤ ਸੁੱਟਿਆ ਲੋਕਾਂ ਨੇ ਇੱਥੇ ਅਤੇ ਫਿਰ ਬਹੁਤ ਜ਼ਿਆਦਾ ਗੰਦ ਪੈ ਗਿਆ, ਪਿੰਡ ਦਾ ਮੂੰਹ ਮੱਥਾ ਖਰਾਬ ਹੋ ਗਿਆ। ਫਿਰ ਪਿਛਲੇ ਦਿਨਾਂ ਵਿੱਚ ਆਪਸੀ ਵਿਚਾਰ ਵਟਾਂਦਰਾ ਹੋਏ, ਕੁਝ ਨੌਜਵਾਨਾਂ ਨੇ ਉੱਦਮ ਕੀਤਾ, ਸਾਰਿਆਂ ਨੇ ਸਲਾਹ ਕੀਤੀ ਕਿ ਆਪਾਂ ਇਸ ਜਗ੍ਹਾ ਨੂੰ ਫਿਰ ਤੋਂ ਆਬਾਦ ਕਰੀਏ, ਕੁਛ ਬਣਾਈਏ ਇਹਦਾ। ਤਾਂ ਫਿਰ ਸਾਰੀ ਸੰਗਤ ਦੀ ਸਲਾਹ ਦੇ ਨਾਲ, ਨਗਰ ਦੀ ਸਲਾਹ ਦੇ ਨਾਲ ਆਪਾਂ ਇਹ ਫੈਸਲਾ ਕੀਤਾ ਕਿ ਇਸ ਜਗ੍ਹਾ ਨੂੰ, ਪਿੰਡ ਦਾ ਮੂੰਹ ਮੱਥਾ ਚੌਂਕ ਦੇ ਨੇੜੇ ਆ, ਆਇਆ ਗਿਆ ਇੱਥੇ ਖੜ੍ਹਦਾ, ਬੈਠਣ ਵਾਸਤੇ ਇੱਕ ਸੁੰਦਰ ਪਾਰਕ ਸੰਤ ਬਾਬਾ ਰਾਮ ਸਿੰਘ ਜੀ ਦੇ ਨਾਂ 'ਤੇ ਪਾਰਕ ਬਣਾ ਦਿੱਤਾ ਜਾਵੇ, ਜਿਹਦੇ ਵਿੱਚ ਕੁਝ ਫਲਦਾਰ ਬੂਟੇ, ਕੁਝ ਛਾਂਦਾਰ ਬੂਟੇ ਅਤੇ ਬੈਠਣ ਵਾਸਤੇ ਬੈਂਚ ਲਾ ਦਈਏ ਅਤੇ ਇੱਕ ਸੜਕ ਦੇ ਨਾਲ ਮੁਸਾਫਰਾਂ ਦੇ ਬੈਠਣ ਲਈ ਸ਼ੈੱਡ ਬਣਾ ਦਿੱਤਾ ਜਾਵੇ, ਕੋਈ ਬੱਸ ਦੀ ਇੰਤਜ਼ਾਰ ਜਿਹੜੇ ਲੋਕ ਕਰਦੇ ਹਨ ਉਹ ਕਰ ਦਿੱਤਾ ਜਾਵੇ। ਅਤੇ ਜਿਸ ਬਿਲਡਿੰਗ ਦੇ ਅਸੀਂ ਮੂਹਰੇ ਖੜ੍ਹੇ ਹਾਂ, ਇਹ ਕੂੜੇ ਨਾਲ ਇੰਨੀ ਕੁ ਇਹਦੀ ਹਾਲਤ ਖਸਤਾ ਹੋ ਗਈ ਕਿ ਕੂੜਾ ਇਹਦੇ ਅੰਦਰ ਤੱਕ ਵੀ ਇਸ ਵੇਲੇ ਪਿਆ। ਕੱਢ ਰਹੇ ਮੁੰਡੇ ਬਹੁਤ ਦਿਨਾਂ ਦੇ ਲੱਗੇ ਹੋਏ, ਅਸੀਂ ਕੋਸ਼ਿਸ਼ ਕਰ ਰਹੇ ਸਾਰੇ ਰਲ ਮਿਲ ਕੇ ਸਾਫ਼ ਸਫਾਈਆ ਹੋ ਜਾਵੇ। ਮੈਂ ਨੌਜਵਾਨਾਂ ਦਾ ਵੀ ਧੰਨਵਾਦ ਕਰਦਾ, ਆਪਣਾ ਕੰਮ ਗਵਾ ਕੇ ਵੀ ਨਾਲ ਸੇਵਾ ਕਰ ਰਹੇ ਆ, ਕੰਮ ਛੱਡ ਕੇ ਵੀ। ਅਤੇ ਮਹਾਰਾਜ ਇਹਨਾਂ ਨੂੰ ਇੱਦਾਂ ਹੀ ਉੱਦਮ ਵੀ ਰੱਖੇ ਸਾਰਿਆਂ ਦਾ, ਪ੍ਰੇਮ ਵੀ ਰਹੇ ਸਾਡਾ ਸਾਰਿਆਂ ਦਾ ਬਣਿਆ ਰਹੇ ਅਤੇ ਆਪਾਂ ਇਹਨੂੰ ਕਾਮਯਾਬ ਕਰਾਂਗੇ, ਰਲ ਮਿਲ ਕੇ ਕਰਾਂਗੇ ਕਾਮਯਾਬ। ਅਤੇ ਕੋਸ਼ਿਸ਼ ਇਹ ਹੈ, ਜੋ ਬਿਲਡਿੰਗ ਆ ਬਹੁਤ ਸੋਹਣੀ ਬਣੀ ਹੋਈ, ਇਹਦੀ ਰਿਪੇਅਰ ਬਹੁਤ ਹੋਣੀ ਹੈ ਜੇ, ਕਾਫੀ ਖਰਚਾ ਇਹਦੇ ਉੱਪਰ ਆਉਣਾ। ਇਹਦੀ ਰਿਪੇਅਰ ਕਰਕੇ ਅਸੀਂ ਇਹਦੇ ਵਿੱਚ ਜਿੰਮ ਦਾ ਪ੍ਰਬੰਧ ਕਰੀਏ ਜਾਂ ਦੁਬਾਰਾ ਤੋਂ ਇਹਦੇ ਵਿੱਚ ਲੈਬੋਰਟਰੀ ਬਣਾ ਦਿੱਤੀ ਜਾਵੇ, ਫਰੀ ਡਿਸਪੈਂਸਰੀ ਬਣਾ ਦਿੱਤੀ ਜਾਵੇ। ਕੁਝ ਨਾ ਕੁਝ ਇਹੋ ਜਿਹਾ ਭਲੇ ਦਾ ਕੰਮ ਜਿੱਦਾਂ ਵੀ ਵਧੀਆ ਲੱਗੇ ਸਾਰਿਆਂ ਨੂੰ, ਉਹ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਸਾਰਿਆਂ ਦੀ ਸਲਾਹ ਦੇ ਨਾਲ। ਜੋ ਚੀਜ਼ ਜਾਇਜ਼ ਹੋਵੇ ਆਪਾਂ ਕਰ ਲਵਾਂਗੇ। ਅਤੇ ਇੱਕ ਬੇਨਤੀ ਇਹਦੇ ਵਿੱਚ ਜ਼ਰੂਰ ਹੈਗੀ ਕਿ ਆਪਾਂ ਸਰਕਾਰ ਦਾ ਸਹਿਯੋਗ ਸਾਨੂੰ ਬਹੁਤ ਵਾ, ਪਰ ਇਹ ਜਿਹੜਾ ਸਾਰਾ ਕਾਰਜ ਵਾ ਬਿਨਾਂ ਕਿਸੇ ਗ੍ਰਾਂਟ ਦੇ, ਪਿੰਡ ਦੇ ਸਹਿਯੋਗ ਨਾਲ, ਨਗਰ ਦੇ ਔਰ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਕਰਨਾ। ਅਸੀਂ ਇਹਦੇ ਵਾਸਤੇ ਕਿਸੇ ਗ੍ਰਾਂਟ ਦੀ ਮੰਗ ਨਹੀਂ ਕਰਦੇ ਕਿ ਇੱਥੇ ਦਿੱਤੀ ਜਾਵੇ, ਕੋਈ ਫੰਡ ਨਹੀਂ ਅਸੀਂ ਚਲਾਉਣਾ ਚਾਹੁੰਦੇ। ਸੰਗਤ ਹੀ ਸਾਡਾ ਫੰਡ ਵਾ ਅਤੇ ਸੰਗਤ ਹੀ ਸਾਡੀ ਗ੍ਰਾਂਟ ਵਾ, ਸੰਗਤ ਹੀ ਸਾਡਾ ਆਸਰਾ, ਸਾਡੀ ਬਾੜ ਵਾ। ਅਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਆ ਕਿ ਸਾਡਾ ਇਹਦੇ ਵਿੱਚ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਵਧੀਆ ਬਣਾ ਕੇ ਇਹਨੂੰ ਬੈਠਣ ਵਾਸਤੇ ਬੈਂਚ, ਕੋਈ ਬੂਟੇ ਲਾ ਕੇ ਸਿਆਣੇ ਬਜ਼ੁਰਗ, ਬੀਬੀਆਂ, ਬੱਚੇ ਇੱਥੇ ਬੈਠਣ ਸੜਕ ਤੋਂ ਹਟਵਾਂ ਬੈਠਣ, ਕੋਈ ਆਇਆ ਗਿਆ ਬੈਠੇ ਆਵੇ ਜਾਵੇ, ਅਤੇ ਜੇ ਆਪਾਂ ਇੱਥੇ ਡਿਸਪੈਂਸਰੀ ਵੀ ਬਣਾ ਲਈਏ ਜਾਵੇ, ਫਰੀ ਡਿਸਪੈਂਸਰੀ, ਅਤੇ ਕੁਝ ਸਾਡੇ ਜਿਹੜੇ ਲੋਕ ਉਹਦਾ ਲਾਹਾ ਲੈ ਸਕਦੇ ਆ, ਇਲਾਜ ਕਰਵਾ ਸਕਦੇ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਾਰੀ ਫਰੀ ਵਿੱਚ ਬਣੇ, ਸੇਵਾ ਦੇ ਤੌਰ 'ਤੇ ਇਸ ਨੂੰ ਚਲਾਇਆ ਜਾਵੇ। ਅਤੇ ਇਸ ਵਾਸਤੇ ਮੈਂ ਸਾਰੇ ਨਗਰ ਤੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਤੋਂ ਪੂਰਾ ਸਹਿਯੋਗ ਦੀ ਆਸ ਵੀ ਰੱਖਦਾ ਅਤੇ ਯਕੀਨ ਵੀ ਰੱਖਦਾ ਕਿ ਤੁਸੀਂ ਅਜੇ ਤੱਕ ਕਦੇ ਆਪਾਂ ਕਿਸੇ ਪਾਸੋਂ ਨਹੀਂ ਡਾਊਨ ਹੋਏ, ਕਦੇ ਪਿੱਠ ਨਹੀਂ ਲੱਗੀ, ਅਤੇ ਹੁਣ ਵੀ ਸੰਗਤਾਂ ਸਹਿਯੋਗ ਦੇਣਗੀਆਂ। ਆਪਾਂ ਇਸ ਮਿਸ਼ਨ ਨੂੰ ਕਾਮਯਾਬ ਕਰਾਂਗੇ। ਮੇਰੇ ਨਾਲ ਖੜ੍ਹੇ ਸਾਰੇ ਮੇਰੇ ਗੁਰੂ ਭਾਈ, ਮੇਰੇ ਬੜੇ ਵੀਰ ਨਰਵੀਰ ਸਿੰਘ ਜੀ, ਸਾਡੇ ਪ੍ਰਿੰਸੀਪਲ ਸਾਹਿਬ ਜਸਵੀਰ ਕੌਰ ਜੀ, ਬੜੇ ਸਤਿਕਾਰਯੋਗ ਰਵਿੰਦਰ ਸਿੰਘ ਜੀ, ਗਿਆਨੀ ਮਲਕੀਤ ਸਿੰਘ ਜੀ, ਗੁਰੂ ਭਾਈ ਮੇਰੇ ਸਰਬਜੀਤ ਸਿੰਘ ਜੀ, ਕੁਲਜੀਤ ਸਿੰਘ, ਜਗਜੀਤ ਸਿੰਘ, ਦਿਆਲ ਸਿੰਘ, ਹੋਰ ਸਾਰੇ ਜਿੰਨਾ ਸਾਡੇ ਨਾਲ ਸਹਿਯੋਗ ਕਰ ਰਹੇ ਸਾਰੇ ਨੌਜਵਾਨ ਜਿਹੜੇ ਇੱਥੇ ਨਹੀਂ ਵੀ ਖੜ੍ਹੇ, ਘਰਾਂ 'ਚ ਬੈਠੇ ਆ, ਕੋਈ ਕੰਮ ਕਾਰ ਕਰ ਰਹੇ, ਉਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਪ੍ਰੇਮ ਬਣਾ ਕੇ ਰੱਖਿਓ। ਆਪਾਂ ਇਹ ਇਲਾਕਾ ਬਹੁਤ ਸੋਹਣਾ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।